ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਬਣੇ ਪੁਲ ਹੇਠਾਂ ਤੁਸੀਂ ਬੰਨ ਟੁੱਟ ਗਿਆ ਹੈ। ਪਾਣੀ ਕੋਰੀਡੋਰ ਚੈੱਕ ਪੋਸਟ ਤੋਂ ਪਿੰਡ ਪੱਖੋਕੇ ਅਤੇ ਡੇਰਾ ਬਾਬਾ ਨਾਨਕ ਵਿੱਚ ਵੜਨਾ ਸ਼ੁਰੂ ਹੋਇਆ। ਡੇਰਾ ਬਾਬਾ ਨਾਨਕ, ਖਾਸਾਂ ਵਾਲੀ, ਪੱਖੋਕੇ, ਟਾਹਲੀ ਸਾਹਿਬ, ਸਾਧਾਂ ਵਾਲੀ, ਹਰੂਵਾਲ ਆਦਿ ਪਿੰਡਾਂ ਦੇ ਲੋਕਾਂ 'ਚ ਚਿੰਤਾ ਦਾ ਮਾਹੌਲ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਹਾਂਜੀ ਬਾਪੂ ਜੀ, ਅੱਜ ਪੱਖੋਕੇ ਪਿੰਡ 'ਚ ਪਾਣੀ ਆ ਗਿਆ ਤੇ ਡੰਗਰ ਵੱਛਾ ਲੈ ਕੇ ਹੁਣ ਕਿੱਥੇ ਜਾ ਰਹੇ ਹੋ ਵੀ?
ਹੁਣ ਤੇ ਕੋਈ ਉੱਤੇ ਲੈਂਦੇ ਪਿਆ ਡੰਗਰ।
ਇਹ ਕਿੰਨਾ ਕੁ ਪਾਣੀ ਆ ਚੁੱਕਾ ਪਿੰਡ 'ਚ?
ਪਾਣੀ ਤਾਂ ਆਉਂ ਜਦੋਂ ਕੋਰੀਡੋਰ ਤੋਂ ਉੱਤੇ ਚੜ ਜਾਣਾ ਜਾ।
ਤੇ ਕੋਈ ਹੋਰ ਵੀ ਪਿੰਡ ਦੇ ਵਿੱਚੋਂ ਬਾਹਰ ਜਾ ਰਹੇ ਲੋਕ?
ਆਹੋ, ਨਹੀਂ ਮੈਂ ਥਾਂ ਲੋਕ ਵਿਚਾਰੇ ਡੰਗਰ ਡੁੰਗਰ ਤੇ ਕੱਢਣੇ ਨਾ ਹੁਣ ਬਾਹਰ।
ਤੇ ਪ੍ਰਸ਼ਾਸਨ ਵੱਲੋਂ ਕੋਈ
ਨਾ ਜੀ, ਕੋਈ ਗੱਲਬਾਤ ਨਹੀਂ।
ਪ੍ਰਪਾਸ਼ ਕੋਈ ਪ੍ਰਬੰਧ ਨਹੀਂ ਕੀਤੇ ਗਏ?
ਨਾ ਨਾ।
ਤੇ ਹੁਣ ਤੁਸੀਂ
ਪ੍ਰਸ਼ਾਸਨ ਹੁੰਦਾ ਤੇ ਸੜਕ ਨਹੀਂ ਤੁਸੀਂ ਨਹੀਂ ਟੁੱਟ ਸਕਦੇ ਤੁਹਾਡੇ ਥੱਲੇ। ਪਤਾ ਹੀ ਨਹੀਂ ਵੀ ਉੱਥੇ ਕੋਈ ਤੁਸੀਂ ਕੱਚੀ ਆ। ਦੋ ਸਾਲ ਹੋ ਗਏ ਨੇ, ਇਹਨਾਂ ਨੇ ਉੱਥੇ ਕੋਈ ਬ- ਬੰਦੋਬਸਤ ਨਹੀਂ ਕੀਤਾ ਉੱਥੇ ਇਹਨਾਂ ਨੇ।